Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਬਹੁਤ ਹੀ ਮੈਂ ਸਮਝਦਾ ਗੰਭੀਰ ਬਰਨ ਇੰਜਰੀਜ਼, ਜਲਨ ਦੇ ਕਰਕੇ ਇੱਕ ਪੇਸ਼ੈਂਟ ਦੇ ਕਰੀਬਨ ਸਾਰੇ ਹੀ ਬਾਡੀ ਦੇ ਅੰਦਰ ਝੁਲਸ ਗਿਆ ਸਰੀਰ ਤੇ 70% ਬਰਨ ਇੰਜਰੀਜ਼ ਦੂਜੇ ਪੇਸ਼ੈਂਟਸ ਦੇ ਵੀ ਹੈਗੀਆਂ। ਤੇ ਵਾਹਿਗੁਰੂ ਤੋਂ ਆਹੀ ਅਰਦਾਸ ਕਰਦੇ ਹਾਂ, ਦੋਨੋਂ ਸਹੀ ਸਲਾਮਤ ਉਹਨਾਂ ਨੂੰ ਜਾਨ ਬਖਸ਼ਿਸ਼ ਹੋਵੇ ਤੇ ਉਹਨਾਂ ਦੀ ਸਿਹਤ ਕਾਮਯਾਬ ਹੋਵੇ। ਸਰਕਾਰ ਤੇ ਡਾਕਟਰ ਸਾਹਿਬਾਨ ਸਾਰੇ ਹਰ ਕਿਸਮ ਦਾ ਉਪਰਾਲਾ ਕਰ ਰਹੇ ਹੈ। ਪਾਰਟੀ ਕੰਨਿਓ ਵੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਸਦੱਸਿਆ ਨਾਲ ਆਏ ਹੈ, ਉਹਨਾਂ ਸਾਰਿਆਂ ਨੂੰ ਹਰ ਕਿਸਮ ਦਾ ਸਹਿਯੋਗ ਪਾਰਟੀ, ਸਰਕਾਰ ਤੇ ਸਾਰਾ ਪੰਜਾਬ ਤੇ ਅੱਜ ਮੈਂ ਸਮਝਦਾ ਸਾਰਾ ਦੇਸ਼ ਇਕਜੁੱਟ ਹੈ, ਕਿਉਂਕਿ ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ, ਆ ਸਾਰੇ ਹਿੰਦੁਸਤਾਨ ਦੀ ਲੜਾਈ ਹੈ। ਵੈਸੇ ਤਾਂ ਹਿੰਦੁਸਤਾਨ ਲੜਾਈ ਸਾਰੀ ਦੁਨੀਆ ਦੀ ਲੜਾਈ ਲੜ ਰਿਹਾ ਹੈ, ਉਹ ਲੜਾਈ ਹੈ ਆਤੰਕਵਾਦ ਦੇ ਖਿਲਾਫ। ਉਸ ਆਤੰਕਵਾਦ ਦੇ ਖਿਲਾਫ ਜਿਹਦਾ ਘਿਨੌਣਾ ਚਿਹਰਾ ਜਿਹੜਾ ਹੈ ਪੁਲਵਾਮਾ ਦੇ ਅੰਦਰ ਦੇਖਣ ਨੂੰ ਮਿਲਿਆ, ਪਹਿਲਗਾਮ ਦੇ ਅੰਦਰ ਦੇਖਣ ਨੂੰ ਮਿਲਿਆ। ਪਰ ਪੰਜਾਬ ਇਸ ਦਾ ਭੁਗਤਭੋਗੀ ਬਹੁਤ ਅਰਸੇ ਤੋਂ ਰਿਹਾ ਹੈ। ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਇਆ ਹੈ ਸਾਰੇ ਮਸਲੇ ਨੂੰ। ਹਜ਼ਾਰਾਂ ਜਾਨਾਂ ਇਸ ਆਤੰਕਵਾਦ ਦੇ ਅਸੀਂ ਸ਼ਿਕਾਰ ਹੋਏ ਹਾਂ ਤੇ ਪੰਜਾਬ ਦੀ ਆ ਸਾਡੀ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਦਿੱਤੀ ਹੈ ਵੀ ਆ ਜ਼ਿੰਮੇਵਾਰੀ ਦੇਸ਼ ਦੀ ਸੁਰੱਖਿਆ ਦੀ ਜਦੋਂ ਵੀ ਕਿਤੇ ਲੋੜ ਪੈਂਦੀ ਹੈ, ਪੰਜਾਬ ਹਮੇਸ਼ਾ ਸਰਹੱਦੀ ਸੂਬਾ ਹੋਣ ਕਾਰਨ ਸਦੀਆਂ ਤੋਂ, ਮੁਗਲਾਂ ਤੋਂ ਲੈ ਕੇ ਅੱਜ ਤਾਈਂ ਪੰਜਾਬ ਨੇ ਦੇਸ਼ ਦੀ ਸੁਰੱਖਿਆ ਵਾਸਤੇ ਆਪਣੇ ਜਾਨ ਮਾਲ ਦੀ ਪਰਵਾਹ ਨਾ ਕਰਕੇ ਦੇਸ਼ ਦੀ ਸੁਰੱਖਿਆ ਵਾਸਤੇ ਅੱਗੇ ਅਡਿੱਗ ਹੋ ਕੇ ਇੱਕ ਦੀਵਾਰ ਵਾਂਗੂ ਇੱਥੇ, ਇੱਕ ਐਵਰੈਸਟ ਪਹਾੜ ਵਾਂਗੂ ਇੱਥੇ ਦੇਸ਼ ਦੀ ਸੁਰੱਖਿਆ ਦੇ ਵਿੱਚ ਇੱਥੇ ਦੁਸ਼ਮਣਾਂ ਨੂੰ ਰੋਕਣ ਦਾ ਕੰਮ ਕੀਤਾ ਹੈ।